ਫਤਿਹ। ਮੇਰਾ ਦਾਨੀ ਵੀਰਾਂ ਅਗਾੜੀ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਬੇਟੇ ਨੂੰ ਦੋ ਹਜ਼ਾਰ ਬਾਈ ਤੋਂ ਕਿਡਨੀਆਂ ਦੀ ਪ੍ਰੋਬਲਮ ਆ ਗਈ ਸੀ ਤੇ ਇਹਨੂੰ ਬਾਥਰੂਮ ਵੀ ਜਿਹੜਾ ਵਾ ਪ੍ਰੋਪਰ ਖੁੱਲ੍ਹ ਕੇ ਨਹੀਂ ਆ ਰਿਹਾ। ਪਹਿਲਾਂ ਦਵਾਈ ਦਾਰੂ ਚੱਲਦੀ ਰਹੀ ਦੋ ਹਜ਼ਾਰ ਤੇਈ ਤੱਕ ਤੇ ਸਗੋਂ ਹੀ ਜ਼ਿਆਦਾ ਗੁਰਦੇ ਜਿਹੜੇ ਸੀ ਡੈਮੇਜ ਹੋ ਰਹੇ ਸੀ। ਮੁੜ ਕੇ ਟੈਸਟਾਂ ਦੇ ਵਿੱਚ ਆਇਆ ਵੀ ਇਹ ਜ਼ਿਆਦਾ ਡੈੱਡ ਹੋ ਰਿਹਾ ਵਾ। ਉਹਨਾਂ ਕਿਹਾ ਵੀ ਇਹਨੂੰ ਜਿਹੜਾ ਸਾਹ ਨਹੀਂ ਆ ਰਿਹਾ, ਵੀ ਇਹਦੀ ਡਾਇਲਿਸਿਸ ਹੋਣੀ ਆ। ਫਿਰ ਦੋ ਹਜ਼ਾਰ ਤੇਈ ਤੋਂ ਡਾਇਲਿਸਿਸ ਲਗਾਤਾਰ ਹੋ ਰਹੀ ਆ। ਕਦੇ ਇਕੱਤੀ ਸੌ ਰੁਪਈਆ ਲੱਗ ਜਾਂਦਾ ਵਾ, ਕਦੇ ਪੱਚੀ ਸੌ ਰੁਪਈਆ ਲੱਗ ਜਾਂਦਾ ਵਾ, ਕਦੇ ਚਾਰ ਹਜ਼ਾਰ ਵੀ ਲੈਂਦੇ ਆ। ਤੇ ਮੈਂ ਕਦੇ ਕਿਸੇ ਰਿਸ਼ਤੇਦਾਰ ਨੂੰ ਠੱਗਦਾ, ਕਦੇ ਭੈਣ ਨੂੰ ਠੱਗਦਾ ਵਾਂ। ਮੇਰੇ ਕੋਲ ਇੰਨੀ ਜਿੰਨੇ ਮੇਰੇ ਕੋਲ ਆਪਣੇ ਕੋਲ ਵੀ ਪੂਣੀ ਪੰਜੀ ਹੈਗੀ, ਮੈਂ ਵੇਚ ਕੇ ਇਹਦੇ ਉੱਤੇ ਲਾ ਰਿਹਾ ਲਾਤੀ ਹੈ ਜੀ। ਹੁਣ ਡਾਕਟਰ ਸਾਹਿਬ ਨੇ ਕਿਹਾ ਹੋਇਆ ਵੀ ਜੇ ਇਹ ਬੱਚੇ ਦਾ ਜੀਵਨ ਇਹਨੂੰ ਦੇਣਾ ਚਾਹੁੰਦੇ ਜੇ ਤੇ ਇਹਨੂੰ ਕਿਡਨੀ ਕਿਡਨੀ ਟ੍ਰਾਂਸਫਰ ਕਰਾਓ ਇਹਦੀ। ਤੇ ਮੈਂ ਡਾਕਟਰ ਸਾਹਿਬ ਨੂੰ ਜਾ ਕੇ ਮਿਲਿਆ। ਮੈਂ ਕਿਹਾ ਵੀ ਡਾਕਟਰ ਸਾਹਿਬ, ਮੈਂ ਦਿਹਾੜੀਦਾਰ ਬੰਦਾ ਵਾਂ, ਪੇਂਟ ਦਾ ਕੰਮ ਕਰਦਾ ਵਾਂ ਤੇ ਮੇਰੇ ਕੋਲ ਨਹੀਂ ਇੰਨੀ ਗੁੰਜਾਇਸ਼ ਹੈਗੀ ਵੀ। ਆਂਦਾ ਇਹਦੀ ਕਿਡਨੀ ਜੇ ਟ੍ਰਾਂਸਫਰ ਕਰਾਓਗੇ ਤੇ ਇਹਨੂੰ ਜੀਵਨ।